ਜਬ ਸ੍ਰੀ ਸਤਿਗੁਰੂ ਤੀਰ ਚਲਾਵੈ, ਪਲ ਮੈਂ ਤੀਰ ਸਗਲ ਲੈ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾਮ ਦਾ ਰਾਜਾ, ਜੋ ਕਿ ਗੁਰੂ ਘਰ ਦਾ ਸ਼ਰਧਾਲੂ ਸੀ, ਜਿਸ ਦਾ ਨਾਮ ਰਾਮ ਰਾਏ ਸੀ, ਇਸ ਖੁਸ਼ਹਾਲ ਰਾਜ ਦੇ ਵਿੱਚ ਸਭ ਕੁਝ ਹੋਣ ਦੇ ਬਾਵਜੂਦ ਵੀ ਇਸ ਨੂੰ ਆਪਣੇ ਉੱਤਰ ਅਧਿਕਾਰੀ ਦੀ ਹਮੇਸ਼ਾ ਚਿੰਤਾ ਲੱਗੀ ਰਹਿੰਦੀ ਸੀ, ਕਿਉਂਕਿ ਇਸ ਦੇ ਗ੍ਰਹਿ ਵਿਖੇ ਕੋਈ ਇਹਦਾ ਉੱਤਰ ਅਧਿਕਾਰੀ, ਇਸ ਦਾ ਵਾਰਸ ਕੋਈ ਸਪੁੱਤਰ ਨਹੀਂ ਸੀ। ਸੋ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ ਪੁੱਤਰ ਦੀ ਦਾਤ ਗੁਰੂ ਘਰ ਵੱਲੋਂ ਬਖਸ਼ੀ ਜਾਂਦੀ ਹੈ। ਇਸ ਦੇ ਗ੍ਰਹਿ ਵਿਖੇ ਪੁੱਤਰ ਦਾ ਜਨਮ ਹੁੰਦਾ ਹੈ। ਇਸ ਦੇ ਪੁੱਤਰ ਦਾ ਨਾਮਕਰਨ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਮੁਖਾਰਬਿੰਦ ਤੋਂ ਰੱਖਦੇ ਹਨ, ਰਤਨ ਰਾਏ। ਸੋ ਆਪਣੇ ਪਿਤਾ ਵਾਂਗੂ ਹੀ ਇਹ ਰਤਨ ਰਾਏ, ਰਾਜਾ ਰਤਨ ਰਾਏ, ਜੋ ਕਿ ਅਸਾਮ ਦਾ ਰਾਜਾ ਸੀ ਉਸ ਵੇਲੇ, ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਦਾ ਹੈ ਅਤੇ ਨਾਲ ਹੀ ਗੁਰੂ ਕੀਆਂ ਖੁਸ਼ੀਆਂ ਲੈਣ ਵਾਸਤੇ ਉਸ ਵੇਲੇ ਦੀਆਂ ਜੋ ਬਹੁਤ ਹੀ ਕੀਮਤੀ ਤੇ ਦੁਰਲੱਭ ਵਸਤੂਆਂ ਸੀ, ਆਪਣੀ ਕਾਰ ਭੇਟਾ ਵਜੋਂ ਨਾਲ ਲੈ ਕੇ ਆਉਂਦਾ ਹੈ। ਇਹਨਾਂ ਦੁਰਲੱਭ ਵਸਤੂਆਂ ਦੇ ਵਿੱਚ ਜਿੱਥੇ ਮੋਤੀਆਂ ਦੀ ਮਾਲਾ, ਜਿੱਥੇ ਬਹੁਤ ਹੀ ਸਿਖਲਾਇਕ ਅਤੇ ਤਗੜੇ ਪੰਜ ਘੋੜੇ, ਨਾਲ ਹੀ ਹੋਰ ਸਾਜੋ ਸਮਾਨ, ਸ਼ਾਮਿਆਨਾ, ਇਸ ਦੇ ਵਿੱਚ ਚੰਦਨ ਦੀ ਦੁਰਲੱਭ ਇੱਕ ਚੌਂਕੀ, ਨਾਲ ਹੀ ਪੰਚਕਲਾ ਸ਼ਸਤਰ ਅਤੇ ਪ੍ਰਸ਼ਾਦੀ ਹਾਥੀ ਇਤਿਆਦਿ ਵਸਤੂਆਂ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਨੂੰ ਸਨਮੁਖ ਭੇਟ ਕਰਦਾ ਹੈ। ਇਹਨਾਂ ਵਸਤੂਆਂ ਦੇ ਵਿੱਚ ਜਿਸ ਹਾਥੀ ਦਾ ਅਸੀਂ ਜ਼ਿਕਰ ਕਰਦੇ ਹਾਂ, ਉਸ ਹਾਥੀ ਬਾਰੇ ਇਤਿਹਾਸ ਵਿੱਚ ਨਾ ਤਾਂ ਉਸ ਤੋਂ ਪਹਿਲਾਂ ਕਦੀ ਵੇਖਣ, ਸੁਣਨ ਜਾਂ ਲਿਖਣ ਵਿੱਚ ਆਇਆ ਅਤੇ ਨਾ ਹੀ ਅੱਜ ਤੱਕ ਐਸੇ ਹਾਥੀ ਬਾਰੇ ਕਿਤੇ ਦੱਸ ਪਈ ਹੈ ਜਾਂ ਪੜ੍ਹਿਆ ਸੁਣਿਆ ਜਾਂਦਾ ਹੈ। ਇਹ ਦੁਰਲੱਭ ਹਾਥੀ, ਜਿਸ ਦਾ ਰੰਗ ਸਫੇਦ ਸੀ ਅਤੇ ਇਸ ਦੀ ਸੁੰਡ ਤੋਂ ਲੈ ਕੇ ਮਸਤਕ ਤੋਂ ਹੁੰਦੀ ਹੋਈ ਇਸ ਦੇ ਸੈਂਟਰ ਦੇ ਵਿੱਚੋਂ ਪੂਛ ਤੱਕ ਇੱਕ ਕਾਲੇ ਰੰਗ ਦੀ ਧਾਰੀ ਜਿਹੜੀ ਵਗੀ ਹੋਈ ਸੀ। ਪੂਰਾ ਹਾਥੀ ਸਫੇਦ ਸੀ ਅਤੇ ਕਾਲੀ ਧਾਰੀ ਦੇ ਨਾਲ ਸੁੰਡ ਤੋਂ ਲੈ ਕੇ ਪੂਛ ਤੱਕ ਇਹ ਧਾਰੀ ਚਮਕਦੀ, ਇਸ ਦੀ ਸੁੰਦਰਤਾ ਨੂੰ ਚਾਰ ਚੰਦ ਲਾਉਂਦੀ ਸੀ। ਇਸ ਹਾਥੀ ਦਾ ਨਾਂ ਗੁਰੂ ਸਾਹਿਬ ਜੀ ਨੇ ਖੁਸ਼ ਹੋ ਕੇ ਪ੍ਰਸ਼ਾਦੀ ਹਾਥੀ ਰੱਖਿਆ। ਇਹ ਹਾਥੀ ਜਿੱਥੇ ਗੁਰੂ ਸਾਹਿਬ ਜੀ ਦੀ ਸੇਵਾ ਦੇ ਵਿੱਚ ਤਤਪਰ ਰਹਿੰਦਾ ਸੀ, ਗੁਰੂ ਸਾਹਿਬ ਜੀ ਦੇ ਉੱਤੇ ਚੌਰ ਕਰਨ ਦੀ ਸੇਵਾ ਨਿਭਾਉਂਦਾ ਸੀ, ਗੁਰੂ ਸਾਹਿਬ ਜੀ ਦੇ ਚਰਨ ਧੋਣ ਦੀ ਸੇਵਾ ਨਿਭਾਉਂਦਾ ਸੀ। ਗੁਰੂ ਸਾਹਿਬ ਜੀ ਦੇ ਚਰਨ ਧੋਣ ਤੋਂ ਬਾਅਦ ਇੱਕ ਕੱਪੜਾ ਲੈ ਕੇ ਉਹਨਾਂ ਚਰਨਾਂ ਨੂੰ ਫਿਰ ਨਿੱਘਿਆ ਕਰਨਾ, ਸਾਫ਼ ਕਰਨਾ, ਸੁਕਾਉਣ ਦੀ ਸੇਵਾ ਕਰਦਾ ਸੀ। ਨਾਲ ਹੀ ਨਾਲ ਜਦੋਂ ਵੀ ਗੁਰੂ ਪਾਤਸ਼ਾਹ ਰਾਤ ਨੂੰ ਸੈਰ ਕਰਨ ਵਾਸਤੇ ਜਾਂ ਕਿਸੇ ਸਥਾਨ ਵੱਲ ਜਾਂਦੇ ਤੇ ਅੱਗੇ ਅੱਗੇ ਜਾਂਦਾ, ਆਪਣੀ ਸੁੰਡ ਦੇ ਵਿੱਚ ਮਿਸ਼ਾਲ ਫੜ ਕੇ ਰਾਹ ਨੂੰ ਰੁਸ਼ਨਾਉਂਦਾ ਜਾਂਦਾ ਸੀ। ਨਾਲ ਹੀ ਗੁਰੂ ਸਾਹਿਬ ਜੀ ਦੇ ਖੁਸ਼ੀ ਦਾ ਪਾਤਰ ਬਣਦਾ। ਇਸ ਹਾਥੀ ਦੀ ਇਸ ਤਰ੍ਹਾਂ ਦੀ ਸਿਖਲਾਈ ਸੀ ਕਿ ਜਦੋਂ ਵੀ ਗੁਰੂ ਪਾਤਸ਼ਾਹ ਜੀ ਤੀਰ ਚਲਾਉਂਦੇ ਸਨ, ਤੀਰ ਜਿੱਥੇ ਜਾ ਕੇ ਡਿੱਗਦਾ ਸੀ, ਇਹ ਤੀਰ ਨੂੰ ਫੇਰ ਦੁਬਾਰਾ ਚੁੱਕ ਕੇ ਗੁਰੂ ਸਾਹਿਬ ਦੇ ਸਨਮੁਖ ਲਿਆ ਉਪਸਥਿਤ ਕਰਦਾ ਸੀ। ਇਸ ਹਾਥੀ ਦਾ ਜ਼ਿਕਰ ਹੁਣ ਤੱਕ ਕੇਵਲ ਤੇ ਕੇਵਲ ਗੁਰ ਇਤਿਹਾਸ ਵਿੱਚ ਹੀ ਪੜ੍ਹਨ ਨੂੰ ਮਿਲਦਾ ਹੈ। ਨਾ ਉਸ ਸਮੇਂ ਤੋਂ ਪਹਿਲਾਂ ਤੇ ਨਾ ਅੱਜ ਤੱਕ ਪੂਰੇ ਸੰਸਾਰ ਅੰਦਰ ਐਸੇ ਹਾਥੀ ਦਾ ਕਿਤੇ ਵੀ ਜ਼ਿਕਰ ਜਾਂ ਕੋਈ ਲਿਖਤ ਸਾਹਮਣੇ ਨਹੀਂ ਆਉਂਦੀ। ਇਸ ਦੇ ਨਾਲ ਹੀ ਇੱਕ ਪੰਜ ਕਲਾ ਸ਼ਸਤਰ ਜਿਹੜਾ ਗੁਰੂ ਪਾਤਸ਼ਾਹ ਜੀ ਨੂੰ ਰਤਨ ਰਾਏ ਭੇਟ ਕਰਦੇ ਹਨ। ਇੱਕ ਸ਼ਸਤਰ ਦੇ ਵਿੱਚ ਪੰਜ ਤਰੀਕਿਆਂ ਦੇ ਸ਼ਸਤਰ ਲੁਕੇ ਹੋਏ ਹਨ, ਇਸ ਕਰਕੇ ਇਸ ਨੂੰ ਪੰਚ ਕਲਾ ਸ਼ਸਤਰ ਆਖਿਆ ਜਾਂਦਾ ਹੈ। ਇਸ ਪੰਜ ਕਲਾ ਸ਼ਸਤਰ ਦੇ ਵਿੱਚ ਸ਼ਸਤਰ ਹਨ ਢਾਲ, ਬੰਦੂਕ, ਗੁਰਜ, ਬਰਛਾ ਅਤੇ ਗੁਪਤ ਕਿਰਪਾਨ, ਜਿਸ ਨੂੰ ਅਸੀਂ ਗੁਪਤੀ ਦਾ ਨਾਮ ਹੀ ਦਿੰਦੇ ਹਾਂ। ਗੁਜਰਾਤ ਦੇ ਵਿੱਚ ਬੜੋਦਰਾ ਸ਼ਹਿਰ ਦੇ ਵਿੱਚ ਇਹ ਗਾਇਕਵਾੜ ਪਰਿਵਾਰ ਦੇ ਮਹਾਰਾਜੇ ਦਾ ਰਾਜ ਮਹਿਲ ਸਥਿਤ ਹੈ। ਉਸ ਮਿਊਜ਼ੀਅਮ ਦੇ ਵਿੱਚ ਗੁਰੂ ਪਾਤਸ਼ਾਹ ਜੀ ਦਾ ਇਹ ਪੰਚ ਕਲਾ ਸ਼ਸਤਰ ਅਤੇ ਨੌਵੇਂ ਪਾਤਸ਼ਾਹ ਜੀ ਦੀ ਇੱਕ ਸ੍ਰੀ ਸਾਹਿਬ ਵੀ ਰੱਖੀ ਹੋਈ ਹੈ। ਸੰਗਤਾਂ ਉੱਥੇ ਜਾ ਕੇ ਦਰਸ਼ਨ ਕਰ ਸਕਦੀਆਂ ਹਨ। ਸੋ ਇਸ ਸ਼ਸਤਰ ਦੇ ਵਿੱਚ ਢਾਲ ਦੀ ਜਿਹੜੀ ਗੁਲਾਈ ਹੈ, ਉਹ ਤਕਰੀਬਨ 8.5 ਇੰਚ ਹੈ। ਇਸੇ ਸ਼ਸਤਰ ਦੇ ਵਿੱਚ ਜਿਹੜੀ ਬੰਦੂਕ ਦੀ ਨਾਲੀ ਹੈ, ਉਹ ਤਕਰੀਬਨ 23 ਇੰਚ ਦੀ ਆਕਾਰ ਦੇ ਵਿੱਚ ਹੈ। ਬਰਛੇ ਦਾ ਜਿਹੜਾ ਫਾਲ ਹੈ, ਉਹ ਤਕਰੀਬਨ 20.5 ਇੰਚ ਲੰਬਾ ਅਤੇ 1 ਇੰਚ ਚੌੜਾਈ ਦੇ ਵਿੱਚ ਹੈ। ਗੁਪਤ ਰੂਪੀ ਕਿਰਪਾਨ ਦੀ ਲੰਬਾਈ 12 ਇੰਚ ਹੈ ਅਤੇ ਇਸ ਸ਼ਸਤਰ ਦੇ ਅਖੀਰ ਦੇ ਵਿੱਚ ਗੁਰਜ ਰੂਪੀ ਇੱਕ ਸ਼ਸਤਰ ਦੀ ਬਣਾਵਟ ਬਣੀ ਹੋਈ ਹੈ। ਇਹ ਪੰਜ ਕਲਾ ਸ਼ਸਤਰ ਵੀ ਆਪਣੀ ਅਕੀਦਤ ਨੂੰ ਭੇਟ ਕਰਦਿਆਂ ਹੋਇਆਂ ਅਸਾਮ ਦੇ ਰਾਜੇ ਰਾਜਾ ਰਤਨ ਰਾਏ ਨੇ ਗੁਰੂ ਪਾਤਸ਼ਾਹ ਜੀ ਨੂੰ ਆਪਣੀ ਸ਼ਰਧਾ ਭਾਵਨਾ ਦੇ ਨਾਲ ਭੇਟ ਕੀਤਾ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।